ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਤੁਹਾਨੂੰ ਦਿਖਾਉਂਦੇ ਆਪਣਾ ਡਿਊਟੀ ਲੱਗ ਗਈ ਆ ਸਫਾਈ ਤੇ, ਠੀਕ ਹੈ ਜੀ, ਆਪਣੀ ਡੇਅਰੀ ਫਾਰਮ ਤੇ। ਤੇ ਆਪਣੀ ਡਿਊਟੀ ਅੱਜ ਲਾਤੀ ਆ ਫਾਰਮ ਤੇ ਆਪਣੇ ਤੇ ਸਫਾਈ ਤੇ, ਠੀਕ ਹੈ ਜੀ। ਆਪਾਂ ਅੱਜ ਗਾਈਆਂ ਦੀ ਸਫਾਈ ਕਰ ਰਹੇ ਹਾਂ, ਇਹਨਾਂ ਨੂੰ ਨਵ੍ਹਾ ਰਹੇ ਹਾਂ ਤੇ ਇਹਨਾਂ ਦੀ ਨੀਚੋਂ ਸਫਾਈ ਕਰ ਰਹੇ ਹਾਂ, ਠੀਕ ਹੈ, ਫਰਸ਼ ਦੀ, ਠੀਕ ਹੈ ਜੀ। ਇਹ ਗਰਮੀ ਹੋ ਗਈ ਆ ਭਰਾਵੋ, ਇੱਕ ਤਾਂ ਨਵ੍ਹਾਉਣੀਆਂ ਪੈਂਦੀਆਂ ਸੁਬਹ ਸ਼ਾਮ, ਤੇ ਇੱਕ ਆਪਾਂ ਥੱਲੋਂ ਸਫਾਈ ਕਰਦੇ ਹਾਂ ਡੇਲੀ, ਠੀਕ ਹੈ। ਦੂਸਰੇ ਜਾਂ ਤੀਸਰੇ ਦਿਨ ਮੈਟ ਕੱਢ ਦਿੰਦੇ ਹਾਂ, ਮੈਟ ਕੱਢ ਕੇ ਇਹਨਾਂ ਨੂੰ ਕੱਢ ਕੇ ਫਿਰ ਸਫਾਈ ਕਰ ਦਿੰਦੇ ਹਾਂ ਆਪਾਂ, ਠੀਕ ਹੈ ਜੀ। ਤੇ ਆਹ ਵੇਖੋ, ਹੁਣ ਗੋਹਾ ਲਾ ਲੂੰ ਅੱਗੋਂ ਤੇ ਗੋਹੇ ਨਾਲ ਫਿਰ ਸਫਾਈ ਹੋ ਜੂਗੀ ਸਾਰੀ। ਤੇ ਨਾਲੇ ਗਾਈਆਂ ਸਾਫ਼ ਹੋ ਜਾਂਦੀਆਂ, ਨਾਲੇ ਥੱਲੋਂ ਇਹਨਾਂ ਦੀ ਸਫਾਈ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਜਿੰਨੇ ਵੀ ਕਿਸਾਨ ਭਰਾ, ਜਿੰਨੇ ਛੋਟੇ ਮੋਟੇ, ਚਲੋ ਭਾਵੇਂ ਇੱਕ ਆ ਭਾਵੇਂ ਦੋ, ਭਰਾਵੋ ਗਰਮੀ ਹੈਗੀ ਆ, ਥੋੜ੍ਹਾ ਜਿਹਾ ਹੁਣ ਨਾ ਗੌਰ ਰੱਖਿਆ ਕਰੋ, ਖਾਸ ਕਰ ਗਾਈਆਂ ਤੇ, ਕਿਉਂਕਿ ਗਾਈ ਥੋੜ੍ਹਾ ਜਿਹਾ ਨਾਜ਼ੁਕ ਪਸ਼ੂ ਹੁੰਦਾ ਹੈ। ਗਰਮੀ 'ਚ ਬੜਾ ਮੰਨ ਲਾ ਵੀ ਕਹਿੰਦੇ ਨਾ ਦਿੱਕਤ ਪਰੇਸ਼ਾਨੀ ਕਰ ਲੈਂਦਾ, ਬੁਖਾਰ ਹੋ ਗਿਆ ਥੋੜ੍ਹਾ ਜਿਹਾ, ਧੁੱਪ ਲੱਗ ਗਈ ਜਾਂ ਆਪਾਂ ਗੌਰ ਨਹੀਂ ਕੀਤੀ ਪਾਣੀ ਪੂਣੀ ਦੀ, ਇਹ ਨਾ ਥੋੜ੍ਹਾ ਪਰੇਸ਼ਾਨੀ 'ਚ ਆ ਜਾਂਦੀਆਂ ਵੀ ਇਹ ਸਟ੍ਰੈਸ ਜਿਹਾ ਮੰਨ ਜਾਂਦੀਆਂ। ਤੇ ਉਹਦੇ ਕਰਕੇ ਨਾ ਇਹ ਫਿਰ ਇਹਨਾਂ ਨੂੰ ਬੜਾ ਧਿਆਨ ਨਾਲ ਰੱਖਣਾ ਪੈਂਦਾ ਜੀ, ਠੀਕ ਹੈ ਜੀ। ਆਹ ਦੇਖੋ ਜੀ, ਇਹਨਾਂ ਦਾ ਹੁਣ ਮੈਂ ਨਾਲੇ ਤੇ ਪਰਾਂ ਸਾਰਾ ਸਫਾਈ ਹੋ ਗਈ, ਨਾਲੇ ਇਹਦਾ ਮੈਂ ਸਫਾਈ ਕਰ ਦੇਣਾ, ਹਵਾਨਾ ਵੁੰਨਾ ਲੱਤਾਂ ਲੁੱਤਾਂ ਸਾਰੀ ਇਹਦੀ ਸਾਫ਼ ਹੋ ਜੂਗੀ। ਪਰਮਾਤਮਾ ਮਿਹਰ ਕਰੇ, ਸੱਚਾ ਪਾਤਸ਼ਾਹ। ਆਪਣੇ ਸਾਰੇ ਪਸ਼ੂ ਤੋਕੜ ਗੱਭਣ ਨੇ, ਕੋਈ 6 ਮਹੀਨੇ ਦਾ, 5 ਮਹੀਨਿਆਂ ਦੀ, ਬਸ ਥੋੜ੍ਹੀ ਗਰਮੀ ਟੱਪਦੇ ਸਾਰੀਆਂ ਨੇ ਬੱਚੇ ਦੇ ਦੇਣੇ ਆਪਾਂ ਨੂੰ, ਠੀਕ ਹੈ। ਦੁੱਧ ਆ ਜਾਊਗਾ ਆਪਣੇ ਕੋਲ ਖੁੱਲ੍ਹਾ। ਤੇ ਆਪਣੇ ਕੋਲ ਅੱਗੇ ਵੀ ਚਾਰ ਪੰਜ ਵੱਛੀਆਂ ਹੈਗੀਆਂ, ਬਹੁਤ ਚੰਗੀਆਂ ਨੇ ਵੀ ਇੰਪੋਰਟਡ ਸੀਮਨ ਰਖਾਏ ਸੀ, ਇੰਪੋਰਟਡ ਮਤਲਬ ਸੈਕਸਡ ਸੀਮਨ ਰਖਾਏ ਸੀ ਮੈਂ। ਤੇ ਹੁਣ ਵੀ ਮੈਂ ਲਗਭਗ ਸਾਰੀਆਂ ਥੱਲੇ ਸੈਕਸਡ ਸੀਮਨ ਰਖਾਏ ਆ, ਪੈਸਾ ਲਾਇਆ ਆਪਾਂ, ਠੀਕ ਹੈ। ਥੋੜ੍ਹਾ ਟੀਕਾ ਤਾਂ ਮਹਿੰਗਾ ਆਉਂਦਾ, ਪਰ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਦੀ ਮਿਹਰ ਨਾਲ ਇੱਕ ਇੱਕ ਟੀਕੇ ਤੇ ਸਭ ਰਹੀਆਂ ਹੋਈਆਂ ਸੈਕਸਡ ਤੇ, ਠੀਕ ਹੈ ਜੀ। ਇੱਕ ਇੱਕ ਟੀਕਾ ਭਰਾਉਂਦਾ ਸੀ ਤੇ ਗੁਰੂ ਮਹਾਰਾਜ ਦੀ ਆਪਣੇ ਤੇ ਕਿਰਪਾ, ਠੀਕ ਹੈ, ਸੱਚੇ ਪਾਤਸ਼ਾਹ ਦੀ, ਉਸ ਦੀ ਸਭ ਤੇ ਨਿਗਾਹ ਬਣਾਈ ਰੱਖੇ, ਸਭ ਨੂੰ ਕਾਮਯਾਬ ਕਰੇ ਉਸ ਕਲਗੀਆਂ ਵਾਲਾ, ਉਹ ਮੇਰਾ ਗੁਰੂ ਨਾਨਕ ਦੇਵ ਜੀ ਮਹਾਰਾਜ, ਠੀਕ ਹੈ ਜੀ। ਉਹਨਾਂ ਤੇ ਆਸ, ਉਹਨਾਂ ਦਾ ਸਹਾਰਾ, ਠੀਕ ਹੈ ਜੀ। ਪਰਮਾਤਮਾ ਦੀ ਮਿਹਰ ਨਾਲ ਉਹਨਾਂ ਦੀ ਓਟ ਤੇ ਚੱਲਿਆ ਕਰੋ। ਕੁਛ ਮੰਨ ਲਾ ਵੀ ਕਿਸੇ ਵੀ ਲੱਗ ਕੇ ਗੁਰੂ ਘਰ ਤੋਂ ਨੂੰ ਕਦੀ ਨਾ ਛੱਡੋ, ਠੀਕ ਹੈ। ਸੁਬਹ ਸ਼ਾਮ ਗੁਰੂ ਘਰ ਨੂੰ ਧਿਆਓ, ਮੱਥੇ ਟੇਕੋ, ਮੱਥਾ ਟੇਕੋ ਜਾ ਕੇ, ਉਸ ਗੁਰੂ ਤੋਂ ਮੰਗੋ, ਪਰਮਾਤਮਾ ਸਾਨੂੰ ਦੇ। ਤੇ ਉਹ ਮੇਰਾ ਕਲਗੀਆਂ ਵਾਲਾ ਕਦੀ ਵੀ ਖਾਲੀ ਨਹੀਂ ਮੋੜਦਾ। ਬਸ ਮਿਹਨਤ ਕਰੀ ਜਾਓ ਪਰਮਾਤਮਾ ਵੀਰੋ, ਮਿਹਨਤ ਦਾ ਫਲ ਜ਼ਰੂਰ ਮਿਲਦਾ, ਠੀਕ ਹੈ ਜੀ। ਤੇ ਅੱਜ ਆਪਣੀ ਡਿਊਟੀ ਲਾਈ ਹੋਈ ਆ ਸਫਾਈ ਤੇ। ਤੇ ਬੰਦੇ ਨੂੰ ਕੰਮ ਕਰਨਾ ਚਾਹੀਦਾ। ਜੇ ਮੰਨ ਲਾ ਆਪਾਂ ਬੰਦਾ ਰੱਖਿਆ ਥੋੜ੍ਹਾ ਵੀ ਬੰਦਾ ਆਊਗਾ, ਕੋਈ ਕਰੂਗਾ, ਠੀਕ ਹੈ। ਉਹ ਆਪਦੇ ਕੰਮ ਲਾਇਆ, ਅੱਜ ਧਾੜ ਲਿਪਣ ਡਏ ਆ। ਤੇ ਮੈਂ ਕਿਹਾ ਚੱਲ ਮੈਂ ਡੰਗਰਾਂ ਪਸ਼ੂਆਂ ਦਾ ਨਿਬੇੜ ਕੇ ਮੈਂ ਵੀ ਆਉਂਦਾ, ਠੀਕ ਹੈ ਜੀ। ਤੇ ਕੁਛ ਨਹੀਂ ਵਿਗੜਦਾ ਬੰਦੇ ਦਾ ਮਿਹਨਤ ਕਰਿਆ, ਤੇ ਕਿਉਂਕਿ ਆਪਣਾ ਆਪਦਾ ਕੰਮ ਹੈ ਜੀ, ਆਪਦਾ ਬਿਜ਼ਨਸ ਹੈ, ਠੀਕ ਹੈ ਜੀ। ਤੇ ਆਹ ਦੇਖੋ ਮੱਝ ਦਾ ਜੀ ਫੁਹਾਰਾ। ਆਹ ਆਪਣੀਆਂ ਦੋ ਕਹਿੰਦੇ ਹੁੰਦੇ ਆ ਆਪਣੇ ਫਾਰਮ ਦੀਆਂ ਸ਼ਾਨ, ਠੀਕ ਹੈ ਜੀ। ਇੱਕ ਤਾਂ ਜਰਸੀ ਹੈ ਜੀ, ਠੀਕ ਹੈ ਜੀ। ਇਹ ਹੋ ਗਈ 3 ਮਹੀਨੇ, 3.5 ਮਹੀਨੇ ਦੀ ਗੱਭਣ। ਇਹਨੂੰ ਸੈਕਸਡ ਰਖਾਇਆ, ਉਹਨੂੰ ਸੈਕਸਡ ਰਖਾਇਆ ਹੋਇਆ ਜੀ। ਨਹੀਂ, ਇਹਨੂੰ ਸੈਕਸਡ ਨਹੀਂ ਰੱਖਿਆ ਜੀ ਜਰਸੀ, ਉਹਨੂੰ ਸੈਕਸਡ ਰੱਖਿਆ ਹੋਇਆ ਜੀ ਸਾਹੀਵਾਲ ਦਾ, ਠੀਕ ਹੈ ਜੀ। ਟੀਕਾ ਲਿਖਿਆ ਹੋਇਆ ਸਾਰਾ ਕਾਪੀ ਤੇ ਆਪਾਂ ਨੋਟ ਕੀਤਾ ਜੀ, ਤਰੀਕ ਨੋਟ ਕੀਤੀ, ਸਾਰਾ ਕੁਝ ਨੋਟ ਕੀਤਾ, ਕਿਉਂਕਿ ਬੰਦੇ ਨੂੰ ਇਹਨਾਂ ਦਾ ਪਤਾ, ਡਿਟੇਲ ਦਾ ਪਤਾ ਹੋਣਾ ਚਾਹੀਦਾ ਵੀ ਕਦੋਂ ਪਸ਼ੂ ਆਪਣਾ ਗੱਭਣ ਹੋਇਆ ਤੇ ਕਦੋਂ ਕਿੰਨੇ ਦਿਨ ਲਊਗਾ, ਕਿਉਂਕਿ ਉਸ ਹਿਸਾਬ ਨਾਲ ਬੰਦਾ ਇਹਨਾਂ ਦੀ ਡਾਈਟ, ਇਹਨਾਂ ਦਾ ਟ੍ਰਾਂਜੀਸ਼ਨ ਫੀਡ ਜਿਹੜਾ ਪੀਰੀਅਡ ਹੁੰਦਾ ਲਾਸਟ ਵਾਲਾ, ਉਹ ਉਸ ਹਿਸਾਬ ਨਾਲ ਕਰਦਾ ਬੰਦਾ, ਠੀਕ ਹੈ। ਜੇ ਆਪਾਂ ਨੂੰ ਪਤਾ ਹੀ ਨਹੀਂ, ਫਿਰ ਆਪਾਂ ਇਸ ਹਿਸਾਬ ਨਾਲ ਆਪਾਂ ਇਹਨਾਂ ਨੂੰ, ਠੀਕ ਹੈ, ਟਰੀਟਮੈਂਟ ਆਪਣਾ ਟ੍ਰਾਂਜੀਸ਼ਨ ਸ਼ੁਰੂ ਕਰਾਂਗੇ। ਤੇ ਪਰਮਾਤਮਾ ਮਿਹਰ ਕਰੇ। ਆਪਣੀ ਰਾਣੀ ਸਿੰਦਰਾ ਬਹੁਤ ਚੰਗੀ ਮੱਝ ਹੈ ਜੀ, ਬਹੁਤ ਹੀ ਚੰਗੀ। ਮਾਂ ਦੀ ਧੀ ਨੇ ਇੱਕ ਅਸੀਂ ਨਾ ਕੱਟੀ ਅਲੱਗ ਕਰਤੀ ਸੀ, ਉੱਧਰ ਛੱਡਤੀ ਖੁੱਲ੍ਹੀ ਤੇ, ਪਰ ਇਹਨੇ ਕਦੀ ਆਪਦਾ ਇਹ ਨਹੀਂ ਕਿਹਾ ਵੀ ਮੇਰੀ ਕੱਟੀ ਕਿੱਧਰ ਗਈ। ਇੱਦਾਂ ਜਿੱਦਾਂ ਮਰਜ਼ੀ, ਕੋਈ ਭਾੜਾ ਨਹੀਂ, ਕੋਈ ਆਟਾ ਨਹੀਂ, ਕੋਈ ਚੋਕਰ ਨਹੀਂ, ਕੁਛ ਨਹੀਂ ਲਾਉਣਾ, ਸਿੱਧਾ ਨੀਚੇ ਬੈਠੋ ਤੇ ਦੁੱਧ ਕੱਢੋ। ਔਰ ਦੁੱਧ ਵੀ ਕਿਆ ਬਾਤਾਂ ਨੇ, ਅੱਜ ਵੀ 6 ਮਹੀਨੇ ਦੀ ਗੱਭਣ ਥੱਲੇ 10 ਲੀਟਰ ਦੁੱਧ ਹੈ ਜੀ। ਤੇ ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਤੇ ਚਲੋ ਭਰਾਵੋ, ਹੋ ਗਈ ਆਪਣੀ ਵੀ ਸਫਾਈ, ਥੋੜ੍ਹੀ ਇੱਧਰਲੀ ਸਾਈਡ ਰਹਿ ਗਈ, ਆਪਾਂ ਕਰਦੇ ਹਾਂ। ਤੇ ਆਹ ਗਰਮੀ ਦੇ ਨਾਲ ਥੋੜ੍ਹੇ ਥੋੜ੍ਹੇ ਫੁਹਾਰੇ ਮਾਰੀ ਜਾਂਦੇ ਆਪਾਂ ਨੂੰ। ਚਲੋ ਜਿੰਨਾ ਤੱਕ ਇਹਨਾਂ ਨੂੰ ਠੰਡਾ ਰਹੂਗਾ ਇਹਦਾ ਨਾ, ਠੀਕ ਹੈ ਜੀ। ਉਹ ਪਲੇਟਾਂ 'ਚ ਉੱਤੇ ਮਾਰ ਦਿੰਦੇ ਹੁੰਦੇ ਹਾਂ ਥੋੜ੍ਹਾ, ਇਹ ਵੀ ਠੰਡੀਆਂ ਰਹਿ ਜਾਂਦੀਆਂ, ਜਿਵੇਂ ਆਹ ਚੀਜ਼ ਆਪਾਂ ਮਾਰ ਦਿੰਦੇ ਹਾਂ ਪਲੇਟਾਂ ਉੱਤੇ। ਤੇ ਆਹ ਆਪਣੇ ਫੁਹਾਰੇ ਲੱਗੇ ਹੋਏ ਜੀ, ਕੋਈ ਚੱਕਰ ਨਹੀਂ, ਸ਼ੁਰੂ ਕਰਾਂਗੇ ਜੂਨ 'ਚ, ਜੂਨ ਮਹੀਨੇ 'ਚ ਸਟਾਰਟ ਕਰ ਦਾਂਗੇ ਆਪਾਂ। ਤੇ ਗਰਮੀ ਹੈ, ਥੋੜ੍ਹਾ ਧਿਆਨ ਰੱਖਿਆ ਕਰੋ ਪਸ਼ੂਆਂ ਨੂੰ, ਠੀਕ ਹੈ ਜੀ। ਇਹ ਬੜੇ ਕੀਮਤੀ ਨੇ, ਇਹ ਬਹੁਤ ਔਖੇ ਲੱਭਦੇ ਜੀ, ਬਹੁਤ ਔਖੇ ਆਪਾਂ ਤਿਆਰ ਕਰਦੇ ਹਾਂ ਜੀ, ਮਿਹਨਤ ਬਹੁਤ ਲੱਗਦੀ ਇਹਨਾਂ 'ਚ, ਠੀਕ ਹੈ ਜੀ। 3 ਸਾਲਾਂ 'ਚ ਆਹ ਵੱਛੀਆਂ ਮੈਂ ਤਿਆਰ ਕੀਤੀਆਂ ਜੀ, 2-2 ਸਾਲਾਂ ਦੀਆਂ ਹੋ ਗਈਆਂ, 2.5-2.5 ਸਾਲਾਂ ਦੀਆਂ, ਪਰ ਤਿਆਰ ਹੋ ਗਈਆਂ ਹੁਣ ਮੇਰੀਆਂ, ਗੱਭਣਾਂ ਹੋ ਗਈਆਂ, ਠੀਕ ਹੈ ਜੀ। ਮਿਹਨਤ ਕਰਿਆ ਹੀ ਸਾਰਾ ਕੁਛ ਹੁੰਦਾ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਧਰ ਆਪਣਾ ਬੱਕਰੀਆਂ ਦਾ ਫਾਰਮ ਹੈ, ਉੱਧਰ ਜਾਣਾ, ਉੱਧਰ ਵੀਡੀਓ ਹੋਰ ਬਣਾਵਾਂਗੇ। ਲਓ ਜੀ, ਫੁਹਾਰੇ ਮਾਰਨ ਤੋਂ ਬਾਅਦ ਗਾਈਆਂ ਆਪਣੀਆਂ ਖੜ੍ਹੀਆਂ ਸਾਰੀਆਂ ਹੀ, ਠੀਕ ਹੈ। ਸਫਾਈ ਵੇਖ ਲਓ ਥੱਲੇ, ਠੀਕ ਹੈ, ਐਂ ਸਾਫ਼ ਕਰਤਾ ਜੀ। ਕੋਈ ਇਹਨਾਂ 'ਚ ਗੋਹਾ ਕਰਕਟ ਕੁਛ ਨਹੀਂ ਛੱਡਿਆ ਜੀ, ਐਂ ਸਾਫ਼ ਹੋ ਗਈਆਂ ਗਾਵਾਂ ਵੀ, ਹੁਣ ਆਪਣੇ ਆਰਾਮ ਨਾਲ ਬਹਿ ਜਾਣਗੀਆਂ। ਠੀਕ ਹੈ ਜੀ, ਕਿਉਂਕਿ ਸਫਾਈ ਬੜੀ ਜ਼ਰੂਰੀ ਆ ਇਹਨਾਂ 'ਚ। ਜੇ ਸਫਾਈ ਆ ਤਾਂ ਦੁੱਧ ਵੀ ਸਾਫ਼ ਹੈ, ਜੇ ਆਪਾਂ ਸਫਾਈ ਨਹੀਂ ਕਰਨੀ ਤਾਂ ਫਿਰ ਤਾਂ ਵੀਰੇ ਇੱਕ ਤਾਂ ਇਹਨਾਂ ਨੂੰ ਰੋਗ ਲੱਗਦੇ ਆ, ਠੀਕ ਹੈ, ਜ਼ਿਆਦਾ ਮਟਾਈਟਸ ਦਾ ਸਿਸਟਮ ਬਣਦਾ ਇਹਨਾਂ 'ਚ। ਸਫਾਈ ਕਰਿਆ ਕਰੋ। ਮੈਟ ਦੀ ਅਸੀਂ ਦੂਜੇ ਤੀਜੇ ਜਾਂ ਤੀਜੇ ਦਿਨ ਕੱਢ ਦਿੰਦੇ। ਹੁਣ ਤਾਂ ਚੱਲ ਅੱਜ ਥੋੜ੍ਹਾ ਸਾਨੂੰ ਕੰਮ ਸੀ, ਨਹੀਂ ਤਾਂ ਅਸੀਂ ਤੀਸਰੇ ਕੁ ਦਿਨ ਤਾਂ ਕਰ ਦਿੰਦੇ, ਸਾਫ਼ ਕਰ ਦਿੰਦੇ ਥੱਲੋਂ ਕੱਢ ਕੇ ਅਤੇ ਥੱਲੋਂ ਮਾਰ ਦਿੰਦੇ ਪਾਣੀ, ਫਿਰ 2 ਘੰਟੇ ਸੁਕਾ ਕੇ ਬਾਹਰ, ਫਿਰ ਅਸੀਂ ਫਿਰ ਵਿਛਾ ਦਿੰਦੇ ਹਾਂ। ਅਤੇ ਇੱਧਰ ਆਪਣੀਆਂ ਕੱਟੀਆਂ ਸਾਫ਼ ਸੁਥਰਾ, ਠੀਕ ਹੈ ਜੀ, ਆਪਣੀ ਮੱਝ, ਠੀਕ ਹੈ ਜੀ। ਅਤੇ ਆਪਣੀਆਂ ਜਿਹੜੀਆਂ ਦੂਜੀਆਂ ਬਰੀਡ ਹੈ, ਤਿੰਨ ਵੱਛੀਆਂ ਅਤੇ ਦੋ ਕੱਟੀਆਂ, ਉਹ ਆਪਣੀਆਂ ਉਸ ਫਾਰਮ 'ਚ ਬੱਕਰੀਆਂ ਵਾਲੇ 'ਚ, ਠੀਕ ਹੈ ਜੀ। ਅਤੇ ਆਹ ਆਪਣੀ ਸਾਰੀ ਲਾਈਨ ਇਹ ਆਪਣੀ ਗਾਈਆਂ ਦੀ ਹੈ, ਠੀਕ ਹੈ ਜੀ। ਅਤੇ ਪਰਮਾਤਮਾ ਮਿਹਰ ਕਰੇ ਤੇ ਮਿਹਨਤ ਕਰਿਆ ਕਰੋ, ਸਫਾਈ ਰੱਖਿਆ ਕਰੋ ਪਸ਼ੂਆਂ ਥੱਲੇ, ਠੀਕ ਹੈ ਜੀ, ਨਲ੍ਹਾਇਆ ਕਰੋ ਤੇ ਇਹਨਾਂ ਨੇ ਜਦ ਸ਼ਾਮ ਸਵੇਰੇ ਤਾਂ ਜ਼ਰੂਰੀ ਹੈ ਇਹਨਾਂ ਨੂੰ, ਠੀਕ ਹੈ ਜੀ। ਅਤੇ ਚਲੋ ਮਿਲਦੇ ਆ ਜੀ ਨਵੀਂ ਵੀਡੀਓ 'ਚ।